ਪੰਜਾਬ ਸਰਕਾਰ ਦੀ ਸਿਰਦਰਦੀ ਕਹਿ ਲਓ ਜਾਂ ਉਧਰੋਂ ਦਿੱਲੀ ਸਰਕਾਰ ਦੀ ਦਖਲਅੰਦਾਜ਼ੀ, ਉਹ ਮੁੱਦੇ ਆ ਬੰਦੀ ਸਿੱਖ ਦੀ। ਇੱਕ ਤਾਂ ਪ੍ਰੋਫੈਸਰ ਭੁੱਲਰ ਵਾਲੇ ਕੇਸ ਦੇ ਵਿੱਚ ਸਰਕਾਰ ਦਿੱਲੀ ਨੇ ਕੀ ਆਪਣਾ ਸਟੈਂਡ ਲਿਆ, ਕੀ ਦਿਖਾਇਆ? ਹਾਲਾਂਕਿ ਪਹਿਲਾਂ ਤੋਂ ਹੀ ਲੋਕ ਤਾਂ ਲਗਾਤਾਰ ਕੁਰਲਾ ਰਹੇ ਸੀ ਕਿ ਇਹਨਾਂ ਦਾ ਸਟੈਂਡ ਠੀਕ ਨਹੀਂ ਹੈ, ਉੱਥੇ ਕੁਝ ਹੋਰ ਕਹਿੰਦੇ, ਇੱਥੇ ਕੁਝ ਹੋਰ ਕਹਿੰਦੇ ਆ। ਤੇ ਨਾਲ ਹੀ ਰਾਮ ਰਹੀਮ ਜਿਹੜਾ ਡੇਰਾ ਸੱਚਾ ਸੌਦਾ ਸਾਧ ਦਾ ਜਿਹੜਾ ਮੁਖੀ ਹੈ, ਉਹ ਬਾਹਰ ਵੀ ਪੈਰੋਲ ਤੇ ਵਾਰ-ਵਾਰ ਆਉਂਦਾ ਹੈ ਔਰ ਜਿਹੜੀ 1.75 ਸਾਲ ਹੋ ਗਏ ਕਹਿੰਦੇ ਵੱਖਰੇ ਤਿੰਨ ਤਿੰਨ ਕੇਸ ਨੇ, ਤਿੰਨ ਵੱਖਰੇ ਵੱਖਰੇ ਕੇਸ, ਉਹਦੀ ਪ੍ਰਵਾਨਗੀ ਨਹੀਂ ਦੇ ਰਹੀ ਪੰਜਾਬ ਸਰਕਾਰ। ਇਹ ਦੋ ਕੇਸਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਸਰਕਾਰ ਬੁਰੀ ਤਰ੍ਹਾਂ ਅੱਜ ਘਿਰਦੀ ਦਿਖਾਈ ਦੇ ਰਹੀ ਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪ੍ਰੋਫੈਸਰ devinder pal singh bhullar ਦੇ ਪਿੱਛੇ ਵੋਟਾਂ ਨਹੀਂ ਹੈਗੀਆਂ, ਡੇਰਾ ਬਲਾਤਕਾਰੀ ਤੇ ਕਾਤਲ ਬਾਬੇ ਦੇ ਪਿੱਛੇ ਵੋਟਾਂ ਨੇ, ਉਹਨੂੰ ਜਾ ਕੇ ਸਰਕਾਰਾਂ ਮੱਥੇ ਟੇਕਦੀਆਂ ਨੇ। ਇਸ ਕਰਕੇ ਉਹਨੂੰ ਵਾਰ-ਵਾਰ ਨੌਵੀਂ ਵਾਰ ਪਰੋਲ ਦੇਤੀ ਹੈ। ਔਰ ਇੱਥੇ ਦਿੱਲੀ ਦੀ ਜਿਹੜੀ aam aadmi party ਦੀ ਸਰਕਾਰ ਹੈ, ਜਿਸ ਦੇ ਜੇਲ੍ਹ ਮੰਤਰੀ ਚੇਅਰਮੈਨ ਉਸ ਬੋਰਡ ਦੇ, ਉਹਨਾਂ ਨੇ ਰਿਜੈਕਟ ਕਰ ਦਿੱਤਾ ਹੈਗਾ। ਹੁਣ ਦੇਖੋ, ਅੱਜ aam aadmi party ਵਾਲਿਆਂ ਨੇ ਕਿੰਨਾ ਝੂਠ ਬੋਲਿਆ ਹੈਗਾ। ਪ੍ਰੈਸ ਕਾਨਫਰੰਸ ਕੀਤੀ, ਨਿਰਾ ਝੂਠ ਬੋਲਿਆ ਹੈਗਾ। ਤੁਹਾਡੇ ਦਿੱਲੀ ਵਾਲੇ ਜੇਲ੍ਹ ਮੰਤਰੀ ਬੋਲੇ, ਉਹਦੇ ਮਿੰਟ ਬਾਹਰ ਕੱਢੋ, ਜਿਹੜੇ ਮਿੰਟ ਟੂ ਮਿੰਟ ਹੁੰਦੇ ਨਾ, ਕੋਈ ਵੀ ਮੀਟਿੰਗ ਹੁੰਦੀ ਆ ਉਹਦੇ ਮਿੰਟ ਟੂ ਮਿੰਟ ਆਉਂਦੇ ਨੇ, ਉਹ ਕੱਢਣ ਬਾਹਰ। ਰਿਜੈਂਟਮੈਂਟ ਕਿਹਨੇ ਸ਼ੋਅ ਕੀਤੀ ਹੈ, ਜਿਹਨੇ ਨਹੀਂ ਕੀਤੀ ਹੈਗੀ। ਸਵਾਲ ਹੈ ਕਿ ਜਦੋਂ 22 ਦੀਆਂ ਚੋਣਾਂ ਦੇ ਵਿੱਚ ਉਦੋਂ ਵੀ ਅਰਵਿੰਦ ਕੇਜਰੀਵਾਲ ਇੱਥੇ ਲੋਕਾਂ ਨੂੰ ਬੇਵਕੂਫ ਬਣਾ ਕੇ ਚੱਲਦੇ ਰਹੇ ਹੈਗੇ ਨੇ। ਇੱਥੇ ਕੁਝ ਕਹਿੰਦੇ ਸੀ, ਦਿੱਲੀ ਜਾ ਕੇ ਕੁਝ ਕਹਿੰਦੇ, ਹਰਿਆਣੇ ਜਾ ਕੇ ਕੁਝ ਕਹਿੰਦੇ ਸੀ। ਜਿਵੇਂ ਪਾਣੀ ਵਾਲਾ ਮਸਲੇ ਦੇ ਇੱਥੇ ਹੋਰ ਸੀ, ਰਾਜਪੁਰਾ ਟੱਪਦੇ ਹਰਿਆਣੇ ਦੀ ਗੱਲ ਕਰਦੇ ਸੀ, ਫਿਰ ਉਹ ਬਾਰਡਰ ਪਾਸ ਕਰ ਰਹੇ ਸੀ ਤੇ ਦਿੱਲੀ ਦੀ ਗੱਲ ਕਰਦੇ ਸੀ। ਇਸ ਕਰਕੇ ਪ੍ਰੋਫੈਸਰ ਭੁੱਲਰ ਦੇ ਮਸਲੇ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਉਹ ਜਿਹੜੇ ਜਿਨ੍ਹਾਂ ਨੇ ਪੰਥਕ ਕਹਿਣ ਵਾਲੇ ਲੋਕ ਜਾਂ ਜਿਹੜੇ ਅਕਾਲੀ ਦਲ ਨੂੰ ਗਾਲਾਂ ਕੱਢਦੇ ਸੀ ਜਾਂ ਕਾਂਗਰਸ ਨੂੰ ਗਾਲਾਂ ਕੱਢਦੇ ਸੀ, ਉਹ ਅੱਜ ਸ਼ਰਮਿੰਦੇ ਹੋਏ ਹੋਣਗੇ ਜਿਨ੍ਹਾਂ ਨੇ aam aadmi party ਨੂੰ ਵੋਟਾਂ ਪਾਈਆਂ ਨੇ, ਜਿਨ੍ਹਾਂ ਨੇ ਕੇਜਰੀਵਾਲ ਦੇ ਮੂੰਹ ਤੇ ਕਹਿਣ ਤੇ ਵੋਟਾਂ ਪਾਈਆਂ ਕਿ ਇੱਕ ਮੌਕਾ ਕੇਜਰੀਵਾਲ ਨੂੰ, ਕਿਸੇ ਨੇ ਨਹੀਂ ਕਿਹਾ ਕਿ ਇੱਕ ਮੌਕਾ bhagwant mann ਨੂੰ। ਉਹ ਅੱਜ ਹੋਏ ਨੇ ਕਿ ਅਸੀਂ ਤੇ ਇਹਨੂੰ ਬੜਾ ਪੂਜਦੇ ਕਿ ਇਹ ਸਾਡੇ ਸਿੱਖ ਕੌਮ ਦਾ ਵਾਲੀ ਵਾਰਸ ਬਣੂਗਾ। ਤੇ ਉਹਨਾਂ ਦੇ ਜਿਹੜੀ ਮੀਟਿੰਗ ਹੋਈ ਆ, ਪਹਿਲਾਂ ਤੇ ਡੈਫਰ ਕਰਦੇ ਰਹੇ, 22 ਤੋਂ ਲੈ ਕੇ ਹੁਣ ਤੱਕ ਡੈਫਰ ਕਰਦੇ, ਅੱਜ ਦਿੱਲੀ ਸਰਕਾਰ ਨੇ ਉਹ ਸ਼ੋਅ ਹੀ ਕਰ ਦਿੱਤਾ ਹੈਗਾ, ਅਪੀਲ ਹੀ ਖਾਰਜ ਕਰ ਦਿੱਤੀ ਹੈਗੀ। 44 ਕੇਸ ਆਏ ਸੀ ਜਿਨ੍ਹਾਂ ਨੂੰ ਰਿਹਾ ਦੇਣਾ ਹੈਗਾ, ਉਹਨਾਂ ਚੋਂ ਇਹਨਾਂ ਨੇ 19 ਟੈਕਲ ਕੀਤੇ ਔਰ ਭੁੱਲਰ ਵਾਲਾ ਮਸਲਾ ਰਿਜੈਕਟ ਕਰਤਾ। ਹੁਣ aam aadmi party ਵਾਲੇ ਲੋਕਾਂ ਨੂੰ ਬੇਵਕੂਫ ਫੇਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜੇ ਉਹਦੇ 'ਚ ਬਾਕੀ ਭਾਰਤ ਸਰਕਾਰ ਦੇ ਨੁਮਾਇੰਦੇ ਨੇ, ਪਰ ਭਾਰਤ ਸਰਕਾਰ ਦੇ ਚੇਅਰਮੈਨ ਤੁਹਾਡਾ ਹੈਗਾ, ਤੁਸੀਂ ਵਾਰ-ਵਾਰ ਡੈਫਰ ਕਰਦੇ ਹੈਗੇ ਨੇ, ਦਿੱਲੀ ਸਰਕਾਰ ਚੁੱਪ ਆ। ਇਸ ਕਰਕੇ ਜਿਵੇਂ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਜਾਂ ਹੋਰਾਂ ਨੇ ਘੇਰਿਆ ਹੈਗਾ, ਉਹਦੇ ਨਾਲ ਕਿ ਜਿਹੜਾ ਇਹਨਾਂ ਦਾ ਚਿਹਰਾ aam aadmi party ਦਾ ਸਿੱਖ ਵਿਰੋਧੀ ਚਿਹਰਾ ਬੇਨਕਾਬ ਹੋ ਗਿਆ। ਦਿੱਲੀ ਦੇ ਵਿੱਚ ਚਾਹੇ ਬੀਜੇਪੀ ਸੁਸ਼ਮਾ ਸਵਰਾਜ ਮੁੱਖ ਮੰਤਰੀ ਰਹੀ ਹੈ, ਚਾਹੇ ਸਾਹਿਬ ਸਿੰਘ ਵਰਮਾ ਦੀ ਸਰਕਾਰ ਰਹੀ ਹੈ, ਚਾਹੇ ਸ਼ੀਲਾ ਦੀਕਸ਼ਿਤ ਦੀ ਸਰਕਾਰ ਰਹੀ ਹੈ, ਤਿੰਨ ਦਫਾ ਲਗਾਤਾਰ ਹਰ ਸਰਕਾਰ ਦੇ ਵਿੱਚ, ਚਾਹੇ ਬੀਜੇਪੀ ਦੀ ਰਹੀ ਚਾਹੇ ਕਾਂਗਰਸ ਪਾਰਟੀ ਦੀ ਰਹੀ ਸਰਕਾਰ, ਦਿੱਲੀ ਦੇ ਵਿੱਚ ਇੱਕ ਸਿੱਖ ਮੰਤਰੀ ਬਣਦਾ ਰਿਹਾ। ਅਰਵਿੰਦ ਕੇਜਰੀਵਾਲ ਦੀ ਤਿੰਨ ਵਾਰਾਂ ਸਰਕਾਰ ਬਣ ਗਈ, ਪਹਿਲਾਂ 49 ਦਿਨ ਦੀ, ਫਿਰ 5 ਸਾਲ ਦੀ, ਫਿਰ ਹੁਣ ਪੰਜਵੀਂ ਚੱਲ ਰਹੀ, ਤੀਜੀ ਸਾਲ, ਕਦੀ ਵੀ ਸਿੱਖ ਨੂੰ ਮੰਤਰੀ ਨਹੀਂ ਬਣਾਇਆ ਗਿਆ।
ਇਸ ਤੋਂ ਪਤਾ ਲੱਗਦਾ ਕਿ ਤੁਸੀਂ ਕਿੰਨੇ ਐਂਟੀ ਸਿੱਖ ਹੋ।
ਇੱਥੋਂ ਰਾਜ ਸਭਾ ਦੀਆਂ ਸੀਟਾਂ ਵੀ ਲੈ
ਇੱਥੇ ਪੰਜਾਬ ਦੇ ਲੋਕਾਂ ਦੀਆਂ ਰਾਜਸੀ ਸੀਟਾਂ ਤੁਸੀਂ ਖਾ ਗਏ ਹੋ ਨਾ। ਜਦੋਂ ਪਹਿਲੀ ਵਾਰ ਤਿੰਨ ਮੈਂਬਰ ਭੇਜੇ ਸੀ, ਉਦੋਂ ਪੰਜਾਬ ਤੋਂ ਤੁਸੀਂ ਕੋਈ ਨੁਮਾਇੰਦਾ ਨਹੀਂ ਲਿਆ। ਹੁਣ ਫਿਰ ਤਿੰਨ ਰਿਪੀਟ ਕੀਤੇ, ਕੋਈ ਨੁਮਾਇੰਦਾ ਨਹੀਂ ਲੈਣਾ। ਤੁਸੀਂ ਸਿੱਖ ਵਿਰੋਧੀ ਹੋ। ਮਤਲਬ ਦਿੱਲੀ ਦੇ ਵਿੱਚ ਚਾਹੇ ਬੀਜੇਪੀ ਰਾਜ ਕਰੇ, ਚਾਹੇ ਕਾਂਗਰਸ ਨੇ ਰਾਜ ਕੀਤਾ ਹੋਵੇ, ਚਾਹੇ ਹੁਣ aam aadmi party, ਸਿੱਖਾਂ ਪ੍ਰਤੀ ਉਹਨਾਂ ਦੀ ਜਿਹੜੀ ਮਤਰੇਆ ਸਲੂਕ ਰਿਹਾ, ਕਿਉਂਕਿ ਜੇ ਚੰਗਾ ਸਲੂਕ ਹੁੰਦਾ ਤੇ ਦਰਬਾਰ ਸਾਹਿਬ ਤੇ ਹਮਲਾ ਨਾ ਹੁੰਦਾ, ਅਕਾਲ ਤਖਤ ਸਾਡਾ ਢਾਇਆ ਨਾ ਜਾਂਦਾ। ਜੇ ਬੀਜੇਪੀ ਚੰਗੀ ਹੁੰਦੀ ਤੇ ਬੰਦੀ ਸਿੰਘ ਰਿਹਾ ਹੋ ਜਾਂਦੇ, ਪਰ ਨਹੀਂ, ਉਹਨਾਂ ਨੇ ਵਾਅਦਾ ਕੀਤਾ ਹੈ, ਨੋਟੀਫਿਕੇਸ਼ਨ ਕੀਤੀ ਸੀ ਮੋਦੀ ਸਰਕਾਰ ਨੇ, ਨਹੀਂ ਕੀਤਾ ਹੈਗਾ। ਮਤਲਬ ਜਿਹੜੀ ਉੱਥੇ ਸੋਚ ਬੈਠੀ ਆ ਦਿੱਲੀ, ਚਾਹੇ ਦਿੱਲੀ ਸਰਕਾਰ ਕਹ ਲਓ, ਚਾਹੇ ਸੈਂਟਰ ਸਰਕਾਰ, ਉਹ ਐਦਾਂ ਦੀ ਐਸਟੈਬਲਿਸ਼ਮੈਂਟ ਬੈਠੀ ਹੈਗੀ ਆ ਜਿਹੜੀ ਹਮੇਸ਼ਾ ਪੰਜਾਬ ਨੂੰ ਕੌੜੀਆਂ ਨਜ਼ਰਾਂ ਨਾਲ ਦੇਖਦੀ ਆ, ਸਿੱਖ ਕੌਮ ਨੂੰ ਕੌੜੀਆਂ ਨਜ਼ਰਾਂ ਨਾਲ ਦੇਖਦੀ ਆ। ਹੁਣ ਇੱਕ ਬਲਾਤਕਾਰੀ ਕਾਤਲ ਬਾਬਾ, ਉਹਨੂੰ ਤੁਸੀਂ ਵਾਰ-ਵਾਰ ਕਰ ਰਹੇ ਹੋ, ਬਾਕੀ ਜਿਹੜੇ ਸਜ਼ਾ ਭੁਗਤ ਚੁੱਕੇ ਨੇ ਬੰਦੀ ਸਿੰਘ, ਉਹਨਾਂ ਨੂੰ ਛੱਡ ਰਹੇ ਨੇ।
ਦਿੱਲੀ
ਉਹਨਾਂ ਵੀ ਬਾਬੇ ਤੋਂ ਵੀ ਸਮਾਜ ਨੂੰ ਓਨਾ ਖਤਰਾ, ਜਿਹਨੇ ਧੀ ਭੈਣ ਨਹੀਂ ਛੱਡੀ, ਜਿਹਨੇ ਪੱਤਰਕਾਰ ਨਹੀਂ ਛੱਡੇ, ਜਿਹਨੇ ਡਰਾਈਵਰ ਨਹੀਂ ਛੱਡੇ, ਜਿਨ੍ਹਾਂ ਨਾਲ ਤੁਸੀਂ ਖੇਹ ਖਾਧੀ ਉਹਨਾਂ ਦੇ ਭਰਾ ਨਹੀਂ ਛੱਡੇ, ਉਹ ਵੀ ਤੇ ਸਮਾਜ ਵਾਸਤੇ ਖਤਰਾ। ਫਿਰ ਤਾਂ ਕਾਨੂੰਨ ਸਾਰਿਆਂ ਵਾਸਤੇ ਹੈ। ਉਸ ਮਸਲੇ 'ਚ ਦੇਸ਼ ਦੀਆਂ ਅਦਾਲਤਾਂ ਵੀ ਚੁੱਪ ਕਰ ਜਾਂਦੀਆਂ, ਕਿਉਂਕਿ ਇਹਦੇ ਬਾਬੇ ਪਿੱਛੇ ਪਹਿਲਾਂ ਕਦੀ ਕਾਂਗਰਸੀ ਹੁੰਦੇ ਸੀ, ਕਦੀ ਅਕਾਲੀ ਦਲ ਵਾਲਿਆਂ ਨੇ ਵੀ ਵੋਟਾਂ ਦੇ ਚੱਕਰ 'ਚ ਆਪਣਾ ਨੁਕਸਾਨ ਕਰਵਾ ਲਿਆ ਇਸ ਬਲਾਤਕਾਰੀ ਤੇ ਕਾਤਲ ਬਾਬੇ ਦੇ ਨਾਮ ਤੇ। ਹੁਣ aam aadmi party ਵਾਲੇ ਵੀ ਕਿ ਨਾ ਤੇ ਪਰੋਲ ਦਾ ਇਹਨਾਂ ਵਿਰੋਧ ਕਰੀ ਹੈ, ਤੇ ਜਿਹੜਾ ਫਰੀਦਕੋਟ ਦਾ ਐਸਐਸਪੀ ਪੰਜਾਬ ਸਰਕਾਰ ਕੋਲ ਮਨਜ਼ੂਰੀ ਮੰਗ ਰਿਹਾ ਹੈਗਾ ਪਿਛਲੇ 22 ਮਹੀਨਿਆਂ ਤੋਂ, ਸਰਕਾਰ ਦੇ ਨਹੀਂ ਰਹੀ ਪੰਜਾਬ 'ਚ ਆਮ ਆਦਮੀ ਪਾਰਟੀ, ਕਿਉਂਕਿ aam aadmi party ਨੂੰ ਲੱਗਦਾ ਕਿ ਜਿਹੜੀਆਂ ਲੋਕ ਸਭਾ ਵੋਟਾਂ ਪੈਣੀਆਂ, ਚੋਣਾਂ ਹੋਣੀਆਂ ਵੇ, ਖਾਸ ਕਰਕੇ ਬਠਿੰਡਾ ਜਾਂ ਫਰੀਦਕੋਟ, ਇਹ ਜਿਹੜੀ ਬੈਲਟ ਹੈ ਸੰਗਰੂਰ, ਇੱਥੇ ਡੇਰਾ ਪ੍ਰੇਮੀ ਜ਼ਿਆਦਾ ਵੱਸਦੇ ਤੇ ਸਾਨੂੰ ਫਾਇਦਾ ਹੋ ਜਾਊਗਾ। ਲੇਕਿਨ ਇਹ ਬਹੁਤ ਵੱਡਾ ਭੁਲੇਖਾ। ਕੈਪਟਨ ਅਮਰਿੰਦਰ ਸਿੰਘ ਨੇ ਦੋ ਵਾਰ ਸਪੋਰਟ ਲਈ ਸੀ 2007 ਦੇ ਵਿੱਚ, ਉਹਨੂੰ 44 ਸੀਟਾਂ ਆਈਆਂ ਸੀ। ਫਿਰ 12 ਦੇ ਵਿੱਚ ਸਪੋਰਟ ਲਈ, ਉਹਨੂੰ 46 ਆਈਆਂ। ਫਿਰ 22 ਦੇ ਵਿੱਚ ਅਕਾਲੀ ਦਲ ਨੇ ਸਪੋਰਟ ਲਈ, 3 ਆਈਆਂ। 17 ਦੇ ਵਿੱਚ ਵੀ ਲਈ, 15 ਆਈਆਂ। ਇਸ ਕਰਕੇ ਜਿਹੜਾ ਵੀ ਇਹਨਾਂ ਨੂੰ ਆਸ ਰੱਖਦਾ ਨਾ ਪੰਜਾਬ ਦੇ ਵਿੱਚ, ਚਾਹੇ ਅਕਾਲੀਆਂ ਨੇ ਆਸ ਰੱਖੀ ਸੀ, ਚਾਹੇ ਕਾਂਗਰਸ ਨੇ ਆਸ ਰੱਖੀ, ਉਹਨਾਂ ਨੂੰ ਫਿਰ ਬਾਬੇ ਤੇ ਮਾਝੇ ਵਾਲਿਆਂ ਨੇ ਪੂੰਝ ਕੇ ਰੱਖਦਾ, ਜਿੱਦਾਂ ਨਿਆਣੇ ਨਿਆਣੇ ਫੱਟੀ ਨਹੀਂ ਧੋਂਦੇ, ਇਹ ਪੂੰਝ ਕੇ ਸੁੱਟ ਦਿੱਤਾ ਹੈਗਾ। ਤੇ ਹੁਣ ਆਮ ਆਦਮੀ ਪਾਰਟੀ ਨੂੰ ਵੀ ਡੇਰੇ ਦੀਆਂ ਵੋਟਾਂ ਤੇ ਅੱਖ ਹੈ। ਹੁਣ ਕਿੱਥੇ ਗਏ ਨੇ ਕੁਲਤਾਰ ਸਿੰਘ ਸੰਧਵਾਂ, ਜਿਹੜੇ ਕਹਿੰਦੇ ਇਨਸਾਫ ਦਵਾਂ? ਕਿੱਥੇ ਗਏ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ? ਕਿੱਥੇ ਗਏ ਨੇ arvind kejriwal? ਕਿੱਥੇ ਗਿਆ ਹਰਜੋਤ ਸਿੰਘ ਬੈਂਸ? ਕਿੱਥੇ ਗਿਆ ਕੁਲਦੀਪ ਸਿੰਘ ਧਾਲੀਵਾਲ? ਕਿੱਥੇ ਗਿਆ ਇੰਦਰਬੀਰ ਸਿੰਘ ਨਿੱਝਰ, ਜਿਹੜੇ ਉੱਥੇ ਜਾਂਦੇ ਰਹੇ ਨੇ ਧਰਨੇ ਦੇ ਵਿੱਚ, ਉਹ ਕਿੱਥੇ ਗਏ ਨੇ? ਮਤਲਬ ਸਾਰੇ ਹੀ ਵਿਕ ਗਏ ਹੋਗੇ ਵੋਟਾਂ ਦੇ ਚੱਕਰ ਦੇ ਵਿੱਚ, ਸਾਰੇ ਚੁੱਪ ਕਰ ਗਏ। ਹਾਂ, ਕਿਤੇ ਨਾ ਕਿਤੇ ਕੁੰਵਰ ਵਿਜੇ ਪ੍ਰਤਾਪ ਥੋੜੀ ਜਿਹੀ ਆਪਣਾ ਗੁੱਸਾ ਕੱਢ ਲੈਂਦਾ ਹੈਗਾ, ਪਰ ਸਵਾਲ ਹੈ ਕਿ ਇਨਸਾਫ ਨਹੀਂ ਮਿਲਣਾ ਹੈਗਾ। ਉਹ ਚਾਹੇ ਅਕਾਲੀਆਂ ਦੀ ਸਰਕਾਰ ਦੇਖ ਲਈ, ਚਾਹੇ ਕਾਂਗਰਸ ਦੇਖ ਲਈ, ਹੁਣ ਝਾੜੂ ਵਾਲਿਆਂ ਦੀ ਵੀ 22 ਮਹੀਨੇ ਦੀ ਸਰਕਾਰ ਹੈਗੀ ਆ। ਸਿੱਖ ਕੌਮ ਨੂੰ ਸਿਰਫ ਵੋਟਾਂ ਦੀ ਖਾਤਰ ਵਰਤਿਆ ਗਿਆ ਹੈਗਾ। ਹੁਣ ਕਿੱਥੇ ਗਏ ਨੇ ਉਹ ਬੰਦੀ ਜਿਹੜੇ ਰੌਲਾ ਪਾਉਂਦੇ ਸੀ, ਧਿਆਨ ਸਿੰਘ ਮੰਡ? ਕਿੱਥੇ ਗਿਆ ਉਹ ਬਾਬਾ ਦਾਦੂਵਾਲ? ਜਾਂ ਹੋਰ ਕਿੱਥੇ ਗਏ ਨੇ ਜਿਹੜੇ ਉਦੋਂ ਬਾਬਾ ਰਣਜੀਤ ਸਿੰਘ ਢੱਡੀਆਂ ਵਾਲਾ, ਪੰਥਪ੍ਰੀਤ ਸਿੰਘ ਹੋਣੀ, ਉਹ ਕਿੱਥੇ ਗਏ ਨੇ? ਇੱਕ ਕਿਹੜੇ ਮਾਝੀ ਕਿਹੜੇ ਸੀ?
ਮਾਝੀ।
ਹਾਂ, ਉਹ ਕਿੱਥੇ ਗਏ ਨੇ? ਉਹ ਕਿੱਥੇ ਗਏ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਪੰਥ ਸਾਡੇ ਹਵਾਲੇ ਕਰ ਦਿਓ, ਹੁਣ ਕਿਉਂ ਚੁੱਪ ਕਰ ਗਏ ਹੈਗੇ ਨੇ? ਇਹ ਸਾਰੇ ਮਤਲਬ ਇਹ ਹੈਗੇ ਕਿਤੇ ਨਾ ਕਿਤੇ ਸੌਦੇਬਾਜ਼ੀਆਂ ਹੁੰਦੀਆਂ ਰਹੀਆਂ ਸਿਆਸੀ ਤੌਰ ਤੇ ਜਾਂ ਸਮਾਜਿਕ ਤੌਰ ਤੇ। ਤੇ ਇਸ ਕਰਕੇ ਇਹ ਹੁਣ ਚਾਹੇ ਡੇਰੇ ਵਾਲੇ ਮਸਲੇ ਦੇ ਵਿੱਚ ਆ, ਇਹ ਵੋਟਾਂ ਦੇ ਚੱਕਰ ਦੇ ਵਿੱਚ ਅਕਾਲੀ ਦਲ ਨੇ ਆਪਣਾ ਨੁਕਸਾਨ ਕਰਵਾ ਲਿਆ, ਵੋਟਾਂ ਦੇ ਡੇਰੇ ਵਾਲਿਆਂ ਦੇ ਵੋਟਾਂ ਦੇ ਕਾਂਗਰਸ ਨੇ ਕਰਿਆ, ਤੇ ਵੋਟਾਂ ਦੇ ਚੱਕਰ ਇਸ ਬਾਬੇ ਦੇ ਪਿੱਛੇ ਲੱਗ ਕੇ ਜਾਂ ਵੋਟਾਂ ਦੀ ਆਸ ਜਾਂ ਵੋਟਾਂ ਦੀ ਭੁੱਖ ਦੇ ਕਰਕੇ ਡੈਫੀਨੇਟ aam aadmi party ਦਾ ਵੀ ਬਹੁਤ ਜ਼ਿਆਦਾ ਲੋਕ ਸਭਾ ਦੇ ਵਿੱਚ ਨੁਕਸਾਨ ਹੋਊਗਾ।
ਜੀ।